ਜਿਹੜੇ ਹੱਥਾਂ ਨਾਲ ਪਰਚਾ ਦਰਜ ਕੀਤਾ ਹੈ, ਇਸੇ ਹੀ ਹੱਥਾਂ ਨਾਲ ਲੋਕ ਰੱਦ ਕਰਾਉਣਾ ਜਾਣਦੇ ਆ। ਰਾਮਗੜ੍ਹੀਏ ਭਾਈਚਾਰੇ ਨੂੰ ਟਾਰਗੇਟ ਕਰ ਰਿਹਾ, ਇੱਕ ਆ ਪੱਗ ਜਿਹੜੀ ਸਾਡੀ ਸ਼ਾਨ ਹੈ ਤੇ ਉਹਨੂੰ ਵੀ ਟਾਰਗੇਟ ਕਰ ਰਿਹਾ। ਉਹ ਤਾਂ ਕਿਸੇ ਨੂੰ ਨਹੀਂ ਬਖਸ਼ ਰਿਹਾ, ਉਹ ਤਾਂ ਧੀਆਂ ਭੈਣਾਂ ਨੂੰ ਵੀ ਟਾਰਗੇਟ ਕਰ ਰਿਹਾ। ਹੁਣ ਇਹੋ ਜਿਹੇ ਲੋਕ ਪੰਜਾਬ ਨੂੰ ਚਲਾਉਣਗੇ? ਕਿਵੇਂ ਗਲਤ ਹੋ ਸਕਦਾ? 20-25 ਸਾਲ ਹੋ ਗਏ ਇਹਨੂੰ ਗਾਉਂਦੇ ਨੂੰ, ਕੀ ਲੋਕ ਆਵਾਜ਼ ਨਹੀਂ ਜਾਣਦੇ ਵੀ ਉਹ balkar sidhu ਦੀ ਹੈ? ਤੇ ਰਹਿੰਦਾ ਖੁੰਦਾ ਇੱਕ ਬੰਦੇ ਨੇ ਪੁਸ਼ਟੀ ਕਰਤੀ ਵੀ ਉਹ ਵੀਡੀਓ ਆਡੀਓ ਹੈ, ਫੋਨ ਦੀ recording ਹੈ, ਉਹ ਮੇਰੀ ਹੈ, ਮੇਰੇ ਨਾਲ ਗੱਲ ਹੋਈ ਹੈ, ਇਹ balkar sidhu ਬੋਲ ਰਿਹਾ, ਇਹ ਇਸ ਤਰ੍ਹਾਂ ਬੋਲਿਆ ਹੈ। ਤੇ ਤੁਸੀਂ ਦੱਸੋ ਵੀ ਇਹ ਆਜ਼ਾਦ ਭਾਰਤ ਦੇ ਗੁਲਾਮ ਲੋਕ ਹੀ ਆ ਹੁਣ, ਵੀ ਜਿਹੜੇ ਬੰਦੇ ਤੇ ਕਾਰਵਾਈ ਬਣਦੀ ਸੀ ਭਗਵੰਤ ਮਾਨ ਸਿੰਘ ਉਹਦੇ ਤੇ ਕਿਉਂ ਨਹੀਂ ਕੀਤੀ? ਤੇ ਕਿਤੇ ਸਰਕਾਰ ਨੂੰ ਇਹ ਖੇਡ ਮਹਿੰਗੀ ਨਾ ਪੈ ਜੇ, ਇਹ ਐਂ ਮਾਂਜੇ ਜਾਣਗੇ ਮਨਿੰਦਰਜੀਤ ਵਾਲੇ ਮਸਲੇ ਦੇ ਵਿੱਚ। ਲੋਕ ਪੱਖੀ ਹੈ, ਜਿਹੜੇ ਕਿਰਤੀ ਲੋਕਾਂ ਨੂੰ ਪੱਖ 'ਚ ਖਬਰਾਂ ਲਾਉਂਦੇ ਐ, ਸਰਕਾਰ ਦਾ ਚਿਹਰਾ ਨੰਗਾ ਕਰਦੇ ਐ, ਤੇ ਫਿਰ ਉਹਨਾਂ ਦਾ ਤੁਸੀਂ ਕੀ ਕਰ ਰਹੇ ਹੋ? ਉਹਨਾਂ ਦਾ ਤੁਸੀਂ ਗਲਾ ਘੁੱਟ ਲਓਗੇ, ਐਂ ਤੁਸੀਂ ਆਵਾਜ਼ ਦੱਬ ਲਓਗੇ, ਐਂ ਆਵਾਜ਼ ਦਬਾ ਕੇ ਕੀ ਤੁਸੀਂ ਰਾਜ ਕਰ ਲਓਗੇ? ਐਂ ਲੋਕਾਂ ਦੇ ਮਨ ਜਿੱਤ ਲਓਗੇ ਭਾਈ ਭਾਵਾਂ? ਐਂ ਤੁਸੀਂ ਸੱਤਾ ਦੇ ਵਿੱਚ ਰਹਿ ਜਾਓਗੇ? ਐਂ ਤਾਂ 27 'ਚ ਤੁਹਾਡੇ ਲੋਕ ਰੋੜੇ ਮਾਰਨਗੇ, ਗਲੀਆਂ ਦੇ ਵਿੱਚ ਭਜਾਉਣਗੇ ਤੁਹਾਨੂੰ। maninderjit sidhu ਦਾ ਮਸਲਾ ਪੰਜਾਬ ਸਰਕਾਰ ਦੀ ਗਲੇ ਦੀ ਹੱਡੀ ਨਾ ਬਣ ਜੇ। ਜਿਹੜੇ 6-6 ਵਾਰਾਂ ਮੁੱਖ ਮੰਤਰੀ ਬਣ ਗਏ ਆ ਪੰਜਾਬ ਦੇ ਵਿੱਚ, ਉਹਨਾਂ ਕੋਲੇ 2-2 MLA ਰਹਿ ਗਏ ਸੀ। ਤੇ ਕਿਤੇ ਭਗਵੰਤ ਮਾਨ ਸਿਆਂ ਤੇਰਾ ਜ਼ੀਰੋ ਆਂਡਾ ਨਾ ਆ ਜੇ। 75-75 ਕਰੋੜ ਦੇ ਤੁਸੀਂ ਇਸ਼ਤਿਹਾਰ ਲਾਤੇ, ਕੀ ਆਹ ਬਦਲਾ? ਇੱਥੇ ਕੇਜਰੀਵਾਲ ਵਰਗੇ ਹੁਣ ਪੰਜਾਬ ਨੂੰ ਆ ਗਏ ਆ, ਰਾਘਵ ਚੱਢੇ ਵਰਗਿਆਂ ਨੂੰ ਰਾਜ ਸਭਾ ਦੀਆਂ ਕੁਰਸੀਆਂ ਦੇਤੀਆਂ, ਲੈਂਡ ਕਰੂਜ਼ਰਾਂ ਲਈ ਫਿਰਦੇ ਆ, ਪੰਜਾਬ ਦੇ ਖਰਚੇ ਤੇ ਚੱਲ ਰਹੇ ਆ। ਦਿੱਲੀ, ਹਰਿਆਣਾ, ਰਾਜਸਥਾਨ ਦੇ ਇਲੈਕਸ਼ਨਾਂ ਤੇ ਪੰਜਾਬ ਦਾ ਤੁਸੀਂ ਪੈਸਾ ਲਾਤਾ, ਕੀ ਆਹ ਬਦਲਾ ਲਿਆ? ਤਾਂ ਹਾਲਾਤ ਹੈ। ਇਹ ਬੰਦੇ ਡਾਕੂ, ਇਹ ਲੋਕਾਂ ਦੇ ਭਲੇ ਵਾਸਤੇ ਨਹੀਂ ਆਏ, ਇਹ ਡਾਕੂ ਨੇ, ਡਾਕਾ ਮਾਰਨ ਵਾਸਤੇ ਆਏ ਨੇ। ਪੈਰਾਂ ਤੋਂ ਲੈ ਕੇ ਸਿਰ ਤੱਕ ਪੰਜਾਬ ਨੂੰ ਖਾ ਗਏ ਐ ਇਹ ਮੋਲਕ ਸਿੰਘ ਵਰਗੇ, ਜਿਹੜੇ ਗੱਠਾਂ ਵਾਲੇ ਟਰਾਲੇ ਨਹੀਂ ਛੱਡਦੇ, ਜਿਹੜੇ ਸੱਟੇ ਚੋਂ ਨਹੀਂ ਛੱਡਦੇ, ਜੂਏ ਚੋਂ ਨਹੀਂ ਛੱਡਦੇ, ਸ਼ਰਾਬ ਚੋਂ ਨਹੀਂ ਛੱਡਦੇ, ਚਿੱਟੇ ਚੋਂ ਨਹੀਂ ਛੱਡਦੇ, ਉਹ ਕੀ ਵਿਕਾਸ ਕਰਨਗੇ ਲੋਕਾਂ ਦਾ?
ਕਿਵੇਂ ਦੇਖਦੇ ਹੋ ਜੀ, ਕੱਲ ਪਰਚਾ ਦਰਜ ਹੋਇਆ, ਅੱਜ ਮਨਿੰਦਰ ਲੋਕਾਂ ਦੇ ਸਾਹਮਣੇ ਆਏ ਆ, ਸੜਕਾਂ ਤੇ ਆਏ ਆ।
ਲੋਕ ਸਭ ਤੋਂ ਵੱਡੇ ਹੁੰਦੇ ਹੈਗੇ। ਅੱਜ ਲੋਕਾਂ ਨੇ ਇੱਥੇ ਇਕੱਠੇ ਹੋ ਕੇ ਕਿਸਾਨ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਅਧਿਆਪਕ ਜਥੇਬੰਦੀਆਂ, ਹੋਰ ਵੱਖ-ਵੱਖ ਜਿਹੜੇ ਲੋਕ ਇੱਥੇ ਪਹੁੰਚੇ, ਪੱਤਰਕਾਰਾਂ ਭਾਈਚਾਰਾ ਪਹੁੰਚਿਆ। ਇੱਥੇ ਇੱਕ ਡਿਸਾਈਡ ਕੀਤਾ ਗਿਆ ਕਮੇਟੀ ਨੇ ਵੀ ਕਿਉਂ ਨਾ ਮਨਿੰਦਰ ਨੂੰ ਬੁਲਾਇਆ ਜਾਵੇ ਤੇ ਇੱਕ ਮਾਰਚ ਕੱਢਿਆ ਜਾਵੇ। ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸ ਦਿਆਂ ਵੀ 3 ਤਰੀਕ ਦਾ ਪ੍ਰੋਗਰਾਮ SSP ਦਫ਼ਤਰ ਦਾ ਘਿਰਾਓ ਦਾ ਲਿਖਿਆ ਹੋਇਆ, ਬਕਾਇਦਾ ਉਹ ਕਮੇਟੀ ਦੀ ਮੀਟਿੰਗ ਚੱਲ ਰਹੀ ਹੈ, 3 ਦਾ ਪ੍ਰੋਗਰਾਮ ਦਿੱਤਾ ਹੋਇਆ। ਪੰਜਾਬ ਦੇ ਲੋਕਾਂ ਨੂੰ ਆਖਦੇ ਆ ਵੀ ਉੱਥੇ ਜ਼ਰੂਰ ਪਹੁੰਚਣਾ, ਵੱਡੇ ਇਕੱਠਾਂ ਨਾਲ ਪਹੁੰਚਣਾ, ਜ਼ੋਰ ਸ਼ੋਰ ਨਾਲ ਪਹੁੰਚਣਾ। ਜਿਹੜੇ ਹੱਥਾਂ ਨਾਲ ਪਰਚਾ ਦਰਜ ਕੀਤਾ ਹੈ, ਇਸੇ ਹੀ ਹੱਥਾਂ ਨਾਲ ਲੋਕ ਰੱਦ ਕਰਾਉਣਾ ਜਾਣਦੇ ਆ। ਇਹ ਕਿਹੜੀ ਬਾਗ ਦੀ ਮੂਲੀ ਹੈ? balkar sidhu ਚਾਹੇ ਇਹਨਾਂ ਦੇ ਕੋਈ ਵੀ ਅਧਿਕਾਰੀ ਹੈ ਜਾਂ ਪ੍ਰਸ਼ਾਸਨ ਹੈ, ਇਹ ਲੋਕਾਂ ਨੇ ਤਾਂ ਮੂੰਹ ਸੁਪਰੀਮ ਕੋਰਟ ਦੇ ਮੋੜੇ ਹੋਏ ਆ। ਅਸੀਂ ਤਾਂ ਆਖਿਆ ਸੀ ਵੀ ਆਹ ਲਓ ਮਨਿੰਦਰ ਨੂੰ ਲੈ ਆਏ ਆ, ਫੜ ਲਓ ਮਨਿੰਦਰ ਨੂੰ, ਦੇ ਦਿਓ ਜੇਲ੍ਹ ਦੇ ਵਿੱਚ ਮਨਿੰਦਰ ਨੂੰ, ਤੇ ਮੁੜ ਕੇ ਇਹ ਲੋਕਾਂ ਦਾ ਮੱਥਾ ਜੇਲ੍ਹ ਨਾਲ ਲੱਗਣਾ।
ਬਿੱਟੂ ਜੀ, ਉਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜਿਸ ਨੇ ਆਡੀਓ ਰਿਕਾਰਡ ਕੀਤੀ ਸੀ ਉਹ ਵੀ ਸਾਹਮਣੇ ਆ ਗਿਆ, ਕਹਿੰਦਾ ਜੀ ਇਹ ਜਿਹੜੀ ਆਡੀਓ ਹੈ ਇਹ balkar sidhu ਦੀ ਹੈ, ਉਹ ਵੀ ਇਹ ਪੁਸ਼ਟੀ ਕਰਦਾ।
ਪਹਿਲੀ ਗੱਲ ਤਾਂ ਜੀ ਪੁਸ਼ਟੀ ਤਾਂ ਉਹਦੀ ਹੋ ਗਈ ਸੀ, ਆਪਾਂ ਆਵਾਜ਼ ਨਹੀਂ ਪਛਾਣ ਸਕਦੇ, ਕਿਵੇਂ ਗਲਤ ਹੋ ਸਕਦਾ? 20-25 ਸਾਲ ਹੋ ਗਏ ਉਹਨੂੰ ਗਾਉਂਦੇ ਨੂੰ, ਕੀ ਲੋਕ ਆਵਾਜ਼ ਨਹੀਂ ਜਾਣਦੇ ਵੀ ਉਹ balkar sidhu ਦੀ ਹੈ? ਤੇ ਰਹਿੰਦਾ ਖੁੰਦਾ ਇੱਕ ਬੰਦੇ ਨੇ ਪੁਸ਼ਟੀ ਕਰਤੀ ਵੀ ਉਹ ਵੀਡੀਓ ਆਡੀਓ ਹੈ, ਫੋਨ ਦੀ recording ਹੈ, ਉਹ ਮੇਰੀ ਹੈ, ਮੇਰੇ ਨਾਲ ਗੱਲ ਹੋਈ ਹੈ, ਇਹ balkar sidhu ਬੋਲ ਰਿਹਾ, ਇਹ ਇਸ ਤਰ੍ਹਾਂ ਬੋਲਿਆ ਹੈ। ਤੇ ਤੁਸੀਂ ਦੱਸੋ ਵੀ ਇਹ ਆਜ਼ਾਦ ਭਾਰਤ ਦੇ ਗੁਲਾਮ ਲੋਕ ਹੀ ਆ ਹੁਣ, ਵੀ ਜਿਹੜੇ ਬੰਦੇ ਤੇ ਕਾਰਵਾਈ ਬਣਦੀ ਸੀ ਭਗਵੰਤ ਮਾਨ ਸਿੰਘ ਉਹਦੇ ਤੇ ਕਿਉਂ ਨਹੀਂ ਕੀਤੀ? ਪੰਜਾਬ ਸਰਕਾਰ ਨੂੰ ਆਦੇ ਉਹਦੇ ਤੇ ਕਿਉਂ ਨਹੀਂ ਕੀਤੀ? ਕਾਰਵਾਈ ਬਣਦੀ ਸੀ balkar sidhu ਤੇ, ਜਿਹੜਾ ਧੀਆਂ ਭੈਣਾਂ ਬਾਰੇ ਸ਼ਬਦਾਵਲੀ ਬੋਲਿਆ ਤੇ ਕਾਰਵਾਈ ਕਰਤੀ ਮਨਿੰਦਰ ਤੇ। ਕੀ ਲੋਕਤੰਤਰ ਦਾ ਤੁਸੀਂ ਗਲਾ ਘੁੱਟ ਰਹੇ ਹੋ? ਲੋਕਤੰਤਰ ਦਾ ਘਾਣ ਕਰ ਰਹੇ ਹੋ? ਚੌਥਾ ਥੰਮ ਹੈ ਪੱਤਰਕਾਰਾ ਭਾਈਚਾਰਾ, ਸੋਡੇ ਮਾਧਿਅਮ ਰਾਹੀਂ, ਸੋਸ਼ਲ ਮੀਡੀਆ ਰਾਹੀਂ ਭਗਵੰਤ ਮਾਨ ਸੱਤਾ ਦੇ ਵਿੱਚ ਆਇਆ। ਕੇਜਰੀਵਾਲ ਉੱਥੇ ਵੀ ਆਦਾ ਹੁੰਦਾ ਸੀ ਗੋਦੀ ਮੀਡੀਆ ਹੈ, ਮੋਦੀ ਦੀ ਝੋਲੀ 'ਚ ਬਹਿੰਦਾ ਹੈ, ਮੋਦੀ ਦੇ ਪੱਖ 'ਚ ਖਬਰ ਲੱਗਦੀ ਹੈ ਤੇ ਆਜ਼ਾਦ ਨਹੀਂ ਗਾ ਮੀਡੀਆ, ਨਿਰਪੱਖ ਨਹੀਂ ਗਾ। ਤੇ ਇੱਥੇ ਤਾਂ ਭਾਈ ਜਿਹੜੇ ਨਿਰਪੱਖ ਨੇ, ਜਿਹੜੇ ਆਜ਼ਾਦ ਨੇ, ਜਿਹੜੇ ਸਹੀ ਦਿਖਾਉਣਾ ਚਾਹੁੰਦੇ ਆ, ਸ਼ੀਸ਼ਾ ਦਿਖਾਉਣਾ ਚਾਹੁੰਦੇ ਆ, ਲੋਕ ਪੱਖੀ ਹੈ, ਜਿਹੜੇ ਕਿਰਤੀ ਲੋਕਾਂ ਨੂੰ ਪੱਖ 'ਚ ਖਬਰਾਂ ਲਾਉਂਦੇ ਆ, ਸਰਕਾਰ ਦਾ ਚਿਹਰਾ ਨੰਗਾ ਕਰਦੇ ਆ, ਤੇ ਫਿਰ ਉਹਨਾਂ ਦਾ ਤੁਸੀਂ ਕੀ ਕਰ ਰਹੇ ਹੋ? ਉਹਨਾਂ ਦਾ ਤੁਸੀਂ ਗਲਾ ਘੁੱਟ ਲਓਗੇ? ਐਂ ਤੁਸੀਂ ਆਵਾਜ਼ ਦੱਬ ਲਓਗੇ? ਐਂ ਆਵਾਜ਼ ਦਬਾ ਕੇ ਕੀ ਤੁਸੀਂ ਰਾਜ ਕਰ ਲਓਗੇ? ਐਂ ਲੋਕਾਂ ਦੇ ਮਨ ਜਿੱਤ ਲਓਗੇ ਭਾਈ ਭਾਵਾਂ? ਐਂ ਤੁਸੀਂ ਸੱਤਾ ਦੇ ਵਿੱਚ ਰਹਿ ਜਾਓਗੇ? ਐਂ ਤਾਂ 27 ਚ ਤੁਹਾਡੇ ਲੋਕ ਰੋੜੇ ਮਾਰਨਗੇ, ਗਲੀਆਂ ਦੇ ਵਿੱਚ ਭਜਾਉਣਗੇ ਤੁਹਾਨੂੰ, ਜੇ ਤੁਹਾਡੇ ਆਹ ਹਾਲਾਤ ਰਹੇ। maninderjit sidhu ਦਾ ਮਸਲਾ ਪੰਜਾਬ ਸਰਕਾਰ ਦੀ ਗਲੇ ਦੀ ਹੱਡੀ ਨਾ ਬਣ ਜੇ। ਜਿਹੜੇ 6-6 ਵਾਰਾਂ ਮੁੱਖ ਮੰਤਰੀ ਬਣ ਗਏ ਆ ਪੰਜਾਬ ਦੇ ਵਿੱਚ, ਉਹਨਾਂ ਕੋਲੇ 2-2 MLA ਰਹਿ ਗਏ ਸੀ। ਤੇ ਕਿਤੇ ਭਗਵੰਤ ਮਾਨ ਸਿੰਘ ਤੇਰਾ ਜ਼ੀਰੋ ਆਂਡਾ ਨਾ ਆ ਜੇ, ਕਿਤੇ ਤੈਨੂੰ ਆਪਦੀ ਸੀਟ ਵੀ ਬਚਾਉਣੀ ਹੋ ਜੇ ਤੇ ਸੋਨੂੰ ਲੋਕ ਤੈਨੂੰ ਵੀ ਗਲੀਆਂ ਵਿੱਚ ਦੀ ਦਵੱਲਣ। ਜਿਹੜਾ ਤੁਸੀਂ ਆਂਹਦੇ ਸੀ ਆਮ ਸੱਥਾਂ ਤੋਂ ਸਰਕਾਰ ਚੱਲੂ, ਇਹ ਗਲੀਆਂ ਤੋਂ ਚੱਲੂ, ਇਹ ਪਿੰਡਾਂ ਤੋਂ ਚੱਲੂ, ਅਸੀਂ ਬਦਲਾਅ ਲੈ ਕੇ ਆਵਾਂਗੇ। ਹੁਣ ਤੁਸੀਂ ਇਹੋ ਜਿਹੀਆਂ ਭੱਦੀਆਂ ਸ਼ਬਦਾਵਲੀਆਂ ਬੋਲ ਕੇ ਧੀਆਂ ਭੈਣਾਂ ਪ੍ਰਤੀ ਇਹ ਬਦਲਾਅ ਲੈ ਕੇ ਆਏ ਹੋ ਕਿ ਕਿਰਤੀ ਲੋਕਾਂ ਦੇ ਧਰਨੇ ਮੁਜ਼ਾਹਰਿਆਂ ਤੇ ਡਾਂਗਾਂ ਫੇਰ ਕੇ ਪਰਚੇ ਦਰਜ ਕਰਕੇ ਕੀ ਆਹ ਬਦਲਾਅ ਲੈ ਕੇ ਆਏ ਹੋ? ਕੀ ਨੌਜਵਾਨਾਂ ਤੇ NSA ਲਾ ਕੇ ਕੀ ਆਹ ਬਦਲਾਅ ਲੈ ਕੇ ਆਏ ਹੋ? ਕੀ ਧੀਆਂ ਭੈਣਾਂ ਦੇ ਸੜਕਾਂ ਦੇ ਉੱਤੇ ਗੁੱਤਾਂ ਤੋਂ ਫੜ ਕੇ ਘੜੀਸਣਾ, ਕੀ ਆਹ ਬਦਲਾਅ ਲੈ ਕੇ ਆਏ ਹੋ? ਕੀ ਜੇ ਕੋਈ ਸੱਚ ਦੀ ਆਵਾਜ਼ ਚੱਕਦਾ ਹੈ, ਪੱਤਰਕਾਰਾ ਭਾਈਚਾਰਾ ਚੌਥਾ ਥੰਮ ਹੈ, ਤੁਸੀਂ ਉਹਦਾ ਗਲਾ ਘੁੱਟ ਰਹੇ ਹੋ, ਕੀ ਆਹ ਬਦਲਾਅ ਲੈ ਕੇ ਆਏ ਹੋ? ਕੀ ਮੁੱਖ ਮੰਤਰੀ ਕੋਈ ਸੋਸ਼ਲ ਮੀਡੀਆ ਚਲਾਉਂਦਾ ਹੈ, ਉਹਦੇ ਤੇ ਵਿਊ ਪੜ੍ਹਦਾ ਆਪਦੇ ਵੀ ਮੇਰੇ ਪੱਖ ਦੇ ਵਿੱਚ ਕੋਈ ਵਿਊ ਆਇਆ, ਤੇ ਜੇ ਕੋਈ ਵਿਊ ਨਹੀਂ ਆਇਆ, ਕਿਸੇ ਨੇ ਕਮੈਂਟ ਕੀਤਾ, ਤੁਸੀਂ ਜਾ ਕੇ ਕਮੈਂਟ ਵਾਲੇ ਤੇ ਵੀ ਪਰਚਾ ਦਰਜ ਕਰ ਦਿਓ ਵੀ ਸਾਡੇ ਖਿਲਾਫ ਤੂੰ ਕਿਉਂ ਕਮੈਂਟ ਕੀਤਾ, ਇੱਥੇ ਸਾਡੇ ਹੱਕ 'ਚ ਕਮੈਂਟ ਰੱਖ। ਕੀ ਆਹ ਬਦਲਾਅ ਆਇਆ? ਇਹੋ ਜਿਹਾ ਬਦਲਾਅ ਚਾਹੁੰਦਾ ਸੀ ਪੰਜਾਬ? ਤੁਸੀਂ ਪੰਜਾਬ ਨੂੰ ਬਰਬਾਦ ਕਰਤਾ। ਉਹਨਾਂ ਨੇ ਪੰਜਾਬ ਨੂੰ 3 ਲੱਖ ਕਰੋੜ ਦਾ ਕਰਜ਼ਾਈ ਕੀਤਾ 70-72 ਸਾਲਾਂ 'ਚ। ਤੁਸੀਂ ਪੰਜਾਬ ਨੂੰ 2.75 ਸਾਲਾਂ ਦੇ ਵਿੱਚ 4.5 ਲੱਖ ਕਰੋੜ ਦਾ ਕਰਜ਼ਾਈ ਕਰਤਾ। ਜਿੱਦੇ ਨੂੰ ਤੁਸੀਂ ਜਾਓਗੇ, ਤੁਸੀਂ 6 ਲੱਖ ਤੇ ਛੱਡ ਕੇ ਜਾਓਗੇ। ਤੁਸੀਂ ਡਬਲ ਕਰਤਾ। ਤੁਸੀਂ ਉਹਨਾਂ 5 ਸਾਲਾਂ 'ਚ ਲੁੱਟਿਆ, ਉਹਨਾਂ ਨੇ ਉਹਨਾਂ 75 ਸਾਲਾਂ 'ਚ ਲੁੱਟਿਆ। ਕੀ ਆਹ ਬਦਲਾਅ ਦੀ ਸਰਕਾਰ ਲਿਆਂਦੀ ਹੈ ਜਿਹੜਾ ਤੁਸੀਂ 3-6 ਲੱਖ ਕਰੋੜ ਤੇ ਤੁਸੀਂ ਪੰਜਾਬ ਨੂੰ ਲੈ ਕੇ ਜਾਓਗੇ? ਤੁਸੀਂ 1.5 ਲੱਖ ਕਰੋੜ ਇੱਥੇ ਤੁਸੀਂ 3 ਸਾਲਾਂ 'ਚ ਕਰਤਾ ਕਰਜ਼ਾਈ ਪੰਜਾਬ ਨੂੰ, ਕੀ ਆਹ ਬਦਲਾਅ? 75-75 ਕਰੋੜ ਦੇ ਤੁਸੀਂ ਇਸ਼ਤਿਹਾਰ ਲਾਤੇ, ਕੀ ਆਹ ਬਦਲਾਅ? ਇੱਥੇ ਕੇਜਰੀਵਾਲ ਵਰਗੇ ਹੁਣ ਪੰਜਾਬ ਨੂੰ ਆ ਗਏ ਆ, ਰਾਘਵ ਚੱਢੇ ਵਰਗਿਆਂ ਨੂੰ ਰਾਜ ਸਭਾ ਦੀਆਂ ਕੁਰਸੀਆਂ ਦੇਤੀਆਂ, ਲੈਂਡ ਕਰੂਜ਼ਰਾਂ ਲਈ ਫਿਰਦੇ ਆ, ਪੰਜਾਬ ਦੇ ਖਰਚੇ ਤੇ ਚੱਲ ਰਹੇ ਆ। ਦਿੱਲੀ, ਹਰਿਆਣਾ, ਰਾਜਸਥਾਨ ਦੇ ਇਲੈਕਸ਼ਨਾਂ ਤੇ ਪੰਜਾਬ ਦਾ ਤੁਸੀਂ ਪੈਸਾ ਲਾਤਾ, ਕੀ ਆਹ ਬਦਲਾਅ ਲੈ ਕੇ ਆਏ ਆ? ਇਹ ਬਦਲਾਅ ਦੀ ਲੋਕਾਂ ਨੂੰ ਨਹੀਂ ਆਸ ਸੀ। ਤੁਸੀਂ ਆਖਦੇ ਸੀ ਗਲੀਆਂ ਚੋਂ, ਸੱਥਾਂ ਤੋਂ, ਪਿੰਡਾਂ ਤੋਂ ਸਰਕਾਰ ਚੱਲੂਗੀ, ਕੀ ਆਹ ਸਰਕਾਰ ਚੱਲ ਰਹੀ ਹੈ? ਤੇ ਕਿਤੇ ਸਰਕਾਰ ਨੂੰ ਇਹ ਖੇਡ ਮਹਿੰਗੀ ਨਾ ਪੈ ਜੇ, ਇਹ ਐਂ ਮਾਂਜੇ ਜਾਣਗੇ ਮਨਿੰਦਰਜੀਤ ਵਾਲੇ ਮਸਲੇ ਦੇ ਵਿੱਚ। ਜਿੰਨਾ ਜੇ ਤਾਂ ਸਿਆਣੇ ਹੋਏ, ਮਾੜੀ ਮੋਟੀ ਵੀ ਇਹਨਾਂ ਦੇ ਬੁੱਧੀ ਕੰਮ ਕਰਦੀ ਹੋਈ, ਤਾਂ ਅੱਜ ਸ਼ਾਮ ਤੱਕ ਇਹ ਰੱਦ ਕਰ ਦੇਣ ਪਰਚੇ। ਤੇ ਜੇ ਸਿਆਣੇ ਨਾ ਹੋਏ, ਇਹਨਾਂ ਨੇ ਮਾਂਜਣਾ ਹੋਇਆ, ਮਾਂਜੇ ਤਾਂ ਪਈ ਹੈ। ਜੇ ਰਹਿੰਦੀ ਖੁੰਦੀ ਇੱਜ਼ਤ ਜੇ ਕੋਈ ਮਾੜੀ ਮੋਟੀ ਇਹ ਬਚਾਉਣਾ ਚਾਹੁੰਦੇ ਆ, ਅਸੀਂ ਆਖਦੇ ਆ ਰੱਦ ਕਰ ਦਿਓ ਪਰਚੇ, ਨਹੀਂ ਫਿਰ ਇਹ ਰੱਦ ਕਰਾਉਣਾ ਲੋਕ ਜਾਣਦੇ ਆ।
ਬਾਈ, ਕਿਵੇਂ ਦੇਖਦੇ ਹੋ ਜਿਹੜੀ ਇਸ ਆਡੀਓ ਨੂੰ ਲੈ ਕੇ ਪਰਚਾ ਹੋਇਆ? ਹੁਣ ਉਹ ਪੂਰੀ ਆਡੀਓ ਵੀ ਆਈ ਹੈ ਜਿਹਦੇ ਬਾਰੇ ਕੁਲਤਾਰ ਸੰਧਵਾਂ ਬਾਰੇ ਵੀ ਟਿੱਪਣੀ ਕੀਤੀ ਗਈ ਹੈ, ਹੋਰ ਵੀ ਜਿਹੜੇ ਆਮ ਆਦਮੀ ਦੇ ਵਰਕਰ ਹੈ ਜਾਂ ਮੰਤਰੀ ਆ, ਉਹਨਾਂ ਬਾਰੇ ਵੀ ਟਿੱਪਣੀ ਹੈ।
ਉਹ ਬਾਈ ਯਾਰ, ਉਹ ਤਾਂ ਸੁਣੀ ਨਹੀਂ। ਵੇਖੋ ਤੁਸੀਂ, ਉਹ ਭਾਈਚਾਰੇ ਬਾਰੇ, ਸੰਧਵਾਂ ਬਾਰੇ ਵੀ ਬੋਲ ਰਿਹਾ, ਇੱਕ ਭਾਈਚਾਰੇ ਨੂੰ ਟਾਰਗੇਟ ਕਰ ਰਿਹਾ, ਰਾਮਗੜੀਏ ਭਾਈਚਾਰੇ ਨੂੰ ਟਾਰਗੇਟ ਕਰ ਰਿਹਾ।
ਰਾਮਗੜੀਆ ਭਾਈਚਾਰੇ ਨੂੰ।
ਇੱਕ ਆ ਪੱਗ ਜਿਹੜੀ ਸਾਡੀ ਸ਼ਾਨ ਹੈ, ਇੱਕ ਗੁਰੂਆਂ ਦਾ ਸਾਡਾ ਇਹ ਦਿੱਤਾ ਹੋਇਆ ਹੈ, ਤੇ ਉਹਨੂੰ ਵੀ ਟਾਰਗੇਟ ਕਰ ਰਿਹਾ। ਉਹ ਤਾਂ ਕਿਸੇ ਨੂੰ ਨਹੀਂ ਬਖਸ਼ ਰਿਹਾ, ਉਹ ਤਾਂ ਧੀਆਂ ਭੈਣਾਂ ਨੂੰ ਵੀ ਟਾਰਗੇਟ ਕਰ ਰਿਹਾ। ਹੁਣ ਇਹੋ ਜਿਹੇ ਲੋਕ ਪੰਜਾਬ ਨੂੰ ਚਲਾਉਣਗੇ ਕਿ ਇਹੋ ਜਿਹੇ ਲੋਕ ਪੰਜਾਬ ਦੇ ਵਿੱਚ ਵਿਕਾਸ ਲੈ ਕੇ ਆਉਣਗੇ? ਹੁਣ ਇਹੋ ਜਿਹੇ ਲੋਕਾਂ ਤੋਂ, ਜਿਹੜੇ ਬੰਦੇ ਭਾਈਚਾਰੇ ਨੂੰ, ਧੀਆਂ ਭੈਣਾਂ ਨੂੰ ਟਾਰਗੇਟ ਕਰ ਰਹੇ ਆ, ਪੱਗ ਨੂੰ ਟਾਰਗੇਟ ਕਰ ਰਹੇ ਆ, ਇਹੋ ਜਿਹੀ ਸ਼ਬਦਾਵਲੀ ਵਰਤ ਰਹੇ ਆ, ਉਹਨਾਂ ਤੋਂ ਪੰਜਾਬ ਕੀ ਉਮੀਦ ਰੱਖ ਸਕਦਾ? ਮੈਂ ਆਹਦਾ ਮਾੜੇ ਭਾਗ ਆ ਪੰਜਾਬ ਦੇ ਜਿਹੜੇ ਇਹੋ ਜਿਹੇ ਲੋਕ ਸੱਤਾ ਤੇ ਆ ਕੇ ਬਹਿ ਗਏ, ਜਿਨ੍ਹਾਂ ਨੂੰ ਬੋਲਣ ਦੀ ਅਕਲ ਹੀ ਨਹੀਂ। ਅਜੇ ਤਾਂ ਉਹਨਾਂ ਨੇ ਕੱਟ ਕੇ ਲਾਇਆ, ਤੁਸੀਂ ਵੇਖੋ ਕਿੱਡੀ ਘਟੀਆ ਸ਼ਬਦਾਵਲੀ ਹੈ। ਅਜੇ ਤਾਂ ਲੋਕ ਆਵਾਜ਼ ਵਾਲੇ ਕੋਲੇ ਬਹੁਤ ਕੁਛ ਹੈ, ਅਜੇ ਤਾਂ ਹੋਰ ਵੀ ਉਹ ਲਾ ਸਕਦੇ ਆ, ਪਰ ਉਹ ਕਲਿੱਪਾਂ ਕੱਟ ਕੇ ਲੱਗਣਗੀਆਂ, ਉਹਦੇ ਵਿੱਚ ਕੱਟਾ ਕਟਾਈ ਹੋਊਗੀ। ਉਹ ਉੱਥੇ ਬਿਲਕੁਲ ਉੱਥੇ ਧੀਆਂ ਭੈਣਾਂ ਨੇ ਸੁਣਨਾ, ਬੱਚਿਆਂ ਨੇ ਸੁਣਨਾ, ਸਾਰਿਆਂ ਨੇ ਸੁਣਨਾ।
ਬੀਪ ਲੱਗੀ ਆ।
ਉਹ ਚੀਜ਼ਾਂ ਉਹ ਨਹੀਂ ਦਿਖਾ ਸਕਦੇ। ਤੇ ਆਉਣ ਵਾਲੇ ਸਮੇਂ 'ਚ ਜੇ ਜ਼ਰੂਰਤ ਪਈ, ਜੇ ਉਹ ਵੀ ਦਿਖਾਤੀਆਂ ਜੇ ਭਾਈ, ਤੇ ਫਿਰ ਇਹਨਾਂ ਦਾ ਰਹੂਗਾ ਕੀ? ਇਹ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹਿਣੇ, ਮੂੰਹ ਦਿਖਾਉਣ ਦੇ। ਮੁੱਖ ਮੰਤਰੀ ਕੇਜਰੀਵਾਲ, ਇਹ ਸਰਕਾਰ, ਇਹਨਾਂ ਦਾ ਕਨਵੀਨਰ, ਇਹਨਾਂ ਦਾ ਪ੍ਰਧਾਨ, ਇਹ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹਿਣੇ। ਜਿਹੜਾ ਪਰਚਾ balkar sidhu ਤੇ ਦਰਜ ਹੋਣਾ ਚਾਹੀਦਾ, ਉਹ ਮਨਿੰਦਰ ਤੇ ਕਰ ਰਹੇ ਆ। ਲਗਾ ਇਹ ਯਾਰ ਕਹਾਣੀ ਇਹ ਕਿਹੜੇ ਆਜ਼ਾਦ ਦੀਆਂ ਗੱਲਾਂ ਕਰਦੇ ਆ? ਭਗਤ ਸਿੰਘ ਦੀ ਆਹ ਸੋਚ ਸੀ, ਪੀਲੀ ਪੱਗ ਬੰਨ੍ਹ ਕੇ ਭਗਤ ਸਿੰਘ ਦਾ ਨਾਅਰਾ ਲੈ ਕੇ ਭਗਤ ਸਿੰਘ ਦੇ ਰਾਹਾਂ ਤੇ ਤੁਰਨ ਵਾਲੇ, ਖਟਕੜ ਕਲਾਂ ਦੀ ਧਰਤੀ ਤੇ ਸਹੁੰ ਚੱਕਣ ਵਾਲੇ, ਕਰੋੜਾਂ ਰੁਪਈਆ ਉੱਥੇ ਖਰਚ ਕਰਨ ਵਾਲੇ। ਤੇ ਭਗਤ ਸਿੰਘ ਆਂਹਦਾ ਸੀ ਵੀ ਜਿਹੜੇ ਸੱਚ ਦੀ ਆਵਾਜ਼ ਚੱਕਦਾ ਉਹਨਾਂ ਨੂੰ ਜੇਲ੍ਹਾਂ 'ਚ ਸੁੱਟੋ।
ਲੋਕਤੰਤਰ ਦਾ ਘਾਣ ਕਰੋ, ਪੱਤਰਕਾਰਾਂ ਭਾਈਚਾਰੇ ਤੇ ਪਰਚੇ ਦਰਜ ਕਰੋ ਜਿਹੜਾ ਕੋਈ ਸੱਚ ਦੀ ਆਵਾਜ਼ ਚੱਕਦਾ। ਧੀਆਂ ਭੈਣਾਂ ਦੀਆਂ ਗੁੱਤਾਂ ਖਿੱਚੋ, ਇੱਥੇ ਰੁਜ਼ਗਾਰ ਠੱਪ ਕਰੋ, 75-7500 ਦੇ ਕਰੋੜ ਦੇ ਇਸ਼ਤਿਹਾਰ ਲਾਓ, ਲੋਕਾਂ ਦੇ ਪੈਰਾਂ ਤੋਂ ਲੈ ਕੇ ਤਾਂ ਸਿਰ ਤੱਕ ਖਾ ਗਏ। ਤੇ ਇੱਥੇ ਦਾ ਭਰਾਵਾ ਇਹ ਤਾਂ ਹੋਣਾ ਹੀ ਹੋਣਾ, ਸਾਡੇ ਤਾਂ ਗਿੱਦੜਬਾਹਾ ਨਹੀਂ ਇਹਨਾਂ ਨੇ ਨੋਟਿਸ ਕੱਢਤੇ ਵੀ ਕਿਸਾਨਾਂ ਨੇ ਪਰਾਲੀ ਨੂੰ ਅੱਗ ਲਾਈ ਹੈ, ਉਹਦੇ ਵੀ ਨੋਟਿਸ ਆ ਗਏ। ਕਿਸਾਨਾਂ ਨੂੰ ਪਰਚਿਆਂ ਦੀ ਆਈ ਜਾਂਦੀ ਹੈ ਵੀ ਆ ਕੇ ਜ਼ਮਾਨਤ ਕਰੋ, ਕੀ ਗੁਨਾਹ ਕਰਤਾ। ਤੇ ਜਿਹੜਾ ਮੰਡੀਆਂ ਦੇ ਵਿੱਚ ਇਹਨਾਂ ਦੀ ਸਰਕਾਰ ਦੇ ਵਿੱਚ ਜਿਹੜਾ ਆਮ ਘਰ ਦਾ ਮੁੰਡਾ, ਜਿਹੜਾ ਅਸੀਂ ਸੱਥਾਂ ਤੋਂ ਸਰਕਾਰ ਚੱਲੂ, 10-10 ਕਿਲੋ ਝੋਨੇ ਦੀ ਕਾਟ ਦੀ ਕਾਟਾਂ ਲੱਗੀਆਂ, ਲੁੱਟ ਕੀਤੀ ਹੈ, ਕੀ ਉਹਨਾਂ ਤੇ ਕਾਰਵਾਈ ਕੀਤੀ? ਜਿਨ੍ਹਾਂ ਤੇ ਬਣਦੀ ਸੀ ਕਿਸਾਨਾਂ ਤੇ ਪਰਚੇ ਦਰਜ ਕਰ ਰਿਹਾ। ਕਿਹੜੇ ਆਮ ਘਰਾਂ ਦੀ ਸਰਕਾਰ, ਕਿਹੜੇ ਆਮ ਸੱਥਾਂ ਦੀ ਸਰਕਾਰ ਲੁੱਟ ਕੇ ਲੈ ਗਏ ਪੰਜਾਬ ਨੂੰ। ਜਿੰਨਾ 75 ਸਾਲਾਂ 'ਚ ਨਹੀਂ ਹੋਇਆ ਸੀ ਉਹਨਾਂ ਇਹਨਾਂ ਨੇ 3 ਸਾਲਾਂ 'ਚ ਲੁੱਟ ਕੇ ਧਰਤਾ ਪੰਜਾਬ ਦੇ ਲੋਕਾਂ ਨੂੰ। ਇਹਨਾਂ ਨੇ ਇਹੋ ਜਿਹੇ ਬਦਕਿਸਮਤੀ ਹੈ ਵੀ ਜਿਹੜੇ ਇਹੋ ਜਿਹੇ ਆਗੂ ਮਿਲੇ ਆ, ਵੇਖੋ ਤੁਸੀਂ ਇਹੋ ਜਿਹੇ ਆਗੂ ਅਗਵਾਈ ਕਰਨਗੇ ਜਿਹੜੇ ਧੀਆਂ ਭੈਣਾਂ ਦਾ ਮਜ਼ਾਕ ਉਡਾਉਂਦੇ ਆ, ਜਿਹੜੇ ਉਹਨਾਂ ਦੀ ਖਾਤਰ ਦਿਨ ਭਰ ਰਾਤ ਵਰਕਰੀ ਕਰਦੇ। ਮੈਂ ਪੰਜਾਬ ਦੇ ਲੋਕਾਂ ਨੂੰ ਆਦਾ, ਇਹੋ ਜਿਹੇ ਬੰਦਿਆਂ ਖਾਤਰ ਤੁਸੀਂ ਆਪਣੀਆਂ ਜੁੱਤੀਆਂ ਤੜਾਉਂਦੇ ਆ, ਇਹੋ ਜਿਹੇ ਬੰਦਿਆਂ ਦੀਆਂ ਵਰਕਰੀਆਂ ਕਰਦੇ ਆ, ਜਿਹੜੇ ਬੰਦੇ ਤੁਹਾਡੀਆਂ ਧੀਆਂ ਦਾ, ਤੁਹਾਡੀਆਂ ਭੈਣਾਂ ਦਾ, ਤੁਹਾਡੇ ਟੱਬਰ ਦਾ ਜਿਹੜਾ ਤੁਹਾਡੇ ਮਜ਼ਾਕ ਉਡਾਉਂਦੇ ਆ, ਇਸ ਤਰ੍ਹਾਂ ਜਲੀਲ ਕਰਦੇ ਆ, ਇਹੋ ਜਿਹੀ ਨਜ਼ਰ ਕਰਦੇ ਆ, ਇਹੋ ਜਿਹੇ ਬੰਦੇ ਕੁਰਸੀਆਂ ਤੇ ਬਹਾ ਕੇ ਕੀ ਤੁਸੀਂ ਆਪਦੇ ਹਲਕੇ ਦਾ, ਪਿੰਡਾਂ ਦਾ, ਸ਼ਹਿਰਾਂ ਦਾ, ਪੰਜਾਬ ਦਾ ਭਲਾ ਹੋ ਜਾਊਗਾ? ਨਹੀਂ ਹੋਣਾ।
ਕੀ ਕੀ ਲੱਗਦਾ ਇਹ ਪਰਚੇ ਦੇ ਮਗਰ ਹੋਰ ਕੌਣ ਕੌਣ ਹੈ? ਕਿਉਂਕਿ ਪਰਚਾ balkar sidhu ਦੇ ਪੀਏ ਕੰਨੀਓ ਕਰਵਾਇਆ ਗਿਆ, ਹੋਰ ਕੌਣ ਕੌਣ ਹੈ ਇਸ ਪਰਚੇ?
ਮੋਲਕ ਸਿੰਘ ਆ, ਹੋਰ ਕੌਣ ਹੈ? ਆ ਜੈਤੋ ਦਾ ਵਿਧਾਇਕ, ਇੱਥੇ ਚਿੱਟਾ ਵਿਕਦਾ, ਸੱਟਾ ਲੱਗਦਾ। ਇਹਨੇ ਤਾਂ ਯਾਰ ਗੱਠਾਂ ਵਾਲੀਆਂ, ਆਹੀ ਮੋਲਕ ਸਿੰਘ ਜੈਤੋ ਵਾਲਾ, ਪਿਛਲੇ ਸਾਲ ਦੀ ਗੱਲ, ਅਸੀਂ ਜੈਤੋ ਥਾਣੇ ਦੇ ਵਿੱਚ ਗਏ, ਗੱਠਾਂ ਵਾਲੀਆਂ ਟਰਾਲੀਆਂ ਥਾਣੇ ਚ ਲਾਈਆਂ ਖੜੀਆਂ। ਅਸੀਂ ਉਹ ਭਰਾਵਾਂ ਨੂੰ ਪੁੱਛਿਆ, ਢਾਬਾਂ ਵਾਲੇ ਕੋਠਿਆਂ ਦੇ ਭਰਾ ਸੀਗੇ ਸਾਡੇ, ਪਿੰਡ ਤੋਂ 2 ਕਿਲੋਮੀਟਰ ਦੂਰ ਸੀ। ਅਸੀਂ ਆਖਿਆ ਬਾਈ ਤੁਸੀਂ ਟਰਾਲੇ ਕਿਉਂ ਫੜ ਲਏ ਤੁਹਾਡੇ? ਆਂਹਦੇ ਬਾਈ ਰਾਤ ਦੇ 11 ਵਜੇ ਅਸੀਂ ਸੇਢੇ ਵਾਲੇ ਟਰਾਲੇ ਗੱਠਾਂ ਦੇ ਲਾਹੁਣ ਚੱਲੇ ਸੀ ਤੇ ਮੋਲਕ ਸਿੰਘ ਦੀ ਗੱਡੀ ਆਈ, ਉਹਨੇ ਟਰਾਲੇ ਰੋਕੇ ਤੇ ਉੱਥੇ ਪੁਲਿਸ ਸੱਦ ਲਈ, ਆਂਹਦਾ ਥਾਣੇ ਟਰਾਲੇ ਲੈ ਕੇ ਜਾਓ। ਉਹ ਮੁੰਡੇ ਚਲਾਉਂਦੇ ਸੀ ਉਹਨਾਂ ਦੇ, ਆਂਹਦੇ ਸਾਨੂੰ ਤਾਂ ਇਹ ਨਹੀਂ ਪਤਾ ਟਰਾਲੇ 'ਚ ਲਿਆਂਦਾ ਕੀ ਹੈ। ਗੁਨਾਹ ਕੀ ਹੋ ਗਿਆ? ਇੱਕ ਪਾਸੇ ਪਰਾਲੀ ਦੇ ਜੁਰਮਾਨੇ ਕਰ ਰਹੇ ਹੋ ਵੀ ਤੁਸੀਂ ਅੱਗ ਲਾਈ, ਇੱਕ ਪਾਸੇ ਤੁਸੀਂ ਪਰਚੇ ਦਰਜ ਕਰ ਰਹੇ ਹੋ ਤੁਸੀਂ ਅੱਗ ਲਾਈ। ਜੇ ਕੋਈ ਗੱਠਾਂ ਬਣਾਉਣਾ ਚਾਹੁੰਦਾ, ਉਹਨਾਂ ਦੇ ਟਰਾਲੇ ਇਹਨੇ ਘੇਰ ਕੇ ਪੁਲਿਸ ਸੱਦ ਕੇ ਤੇ ਥਾਣੇ ਲਵਾ ਲਏ। ਉਹਨਾਂ ਨੂੰ ਇਹਦਾ ਮਹੀਨਾ ਦੇ ਕੇ ਜਾਇਆ ਕਰੋ ਮੈਨੂੰ, ਜੇ ਟਰਾਲੇ ਚਲਾਉਣੇ ਆ ਤੇ ਨਹੀਂ ਪਰਚਾ ਦਰਜ ਹੋਊ। ਅਸੀਂ ਫਿਰ ਉਹਨੂੰ ਆਖਿਆ ਵੀਡੀਓ ਪਾਈਏ, ਖੜੀਏ ਤੇਰੇ ਨਾਲ। ਉਹ ਆਂਹਦਾ ਬਾਈ ਅੱਧੇ ਘੰਟੇ ਤੱਕ, ਘੰਟੇ ਤੱਕ ਸਾਡਾ ਹੱਲ ਹੋ ਜਾਊਗਾ, ਜੇ ਨਾ ਹੋਇਆ ਫਿਰ ਅਸੀਂ ਤੁਹਾਨੂੰ ਦੱਸਾਂਗੇ। ਮੈਂ ਕਿਹਾ ਸਾਨੂੰ ਦੱਸੀ, ਫਿਰ ਛੁਡਾਵਾਂਗੇ, ਕਰਾਂਗੇ ਵਿਰੋਧ, ਸ਼ੀਸ਼ਾ ਲਿਆਵਾਂਗੇ। ਆਹ ਤਾਂ ਹਾਲਾਤ ਹੈ। ਇਹ ਬੰਦੇ ਡਾਕੂ, ਇਹ ਲੋਕਾਂ ਦੇ ਭਲੇ ਵਾਸਤੇ ਨਹੀਂ ਆਏ, ਇਹ ਡਾਕੂ ਨੇ, ਡਾਕਾ ਮਾਰਨ ਵਾਸਤੇ ਆਏ ਨੇ। ਪੈਰਾਂ ਤੋਂ ਲੈ ਕੇ ਸਿਰ ਤੱਕ ਪੰਜਾਬ ਨੂੰ ਖਾ ਗਏ ਐ ਇਹ ਮੋਲਕ ਸਿੰਘ ਵਰਗੇ, ਜਿਹੜੇ ਗੱਠਾਂ ਵਾਲੇ ਟਰਾਲੇ ਨਹੀਂ ਛੱਡਦੇ, ਜਿਹੜੇ ਸੱਟੇ ਚੋਂ ਨਹੀਂ ਛੱਡਦੇ, ਜੂਏ ਚੋਂ ਨਹੀਂ ਛੱਡਦੇ, ਸ਼ਰਾਬ ਚੋਂ ਨਹੀਂ ਛੱਡਦੇ, ਚਿੱਟੇ ਚੋਂ ਨਹੀਂ ਛੱਡਦੇ।
ਉਹ ਕੀ ਵਿਕਾਸ ਕਰਨਗੇ ਲੋਕਾਂ ਦਾ, ਕੀ ਭਲਾ ਕਰਨਗੇ? ਜੇ ਪੱਤਰਕਾਰ ਭਾਈਚਾਰੇ ਤੇ ਉਹ ਤੇ ਪਰਚਾ ਦਰਜ ਕਰਾਉਣ ਦੀ ਕੋਸ਼ਿਸ਼ ਕਰ ਰਿਹਾ, ਜੇ ਮਨਿੰਦਰ ਨੂੰ ਕਹਿ ਰਿਹਾ ਇਹ ਚੁੰਡੀਆਂ ਵੱਢਦਾ ਮਨਿੰਦਰ ਚੁੰਡੀਆਂ, ਤੇ ਇਹਦੇ ਅਸੀਂ ਕੂਹਣੀ ਠੋਕਾਂਗੇ ਮਨਿੰਦਰ ਦੇ। ਲੈ ਠੋਕ ਲਾ ਬਾਈ ਕੂਹਣੀ, ਕਿ ਹੁਣ ਦਾ ਪਰਚਾ ਦਰਜ ਕਰਾਤਾ ਨਾ, ਇਹ ਪਰਚਾ ਜਿਵੇਂ ਦਰਜ ਕਰਾਇਆ ਨਾ ਆਈਂ ਰੱਦ ਕਰੋਗੇ ਤੁਸੀਂ। ਤੁਸੀਂ ਤਾਂ ਕਿਸੇ ਬਾਗ ਦੀ ਮੂਲੀ ਨਹੀਂ। ਇਹ ਲੋਕਾਂ ਨੇ ਸੁਪਰੀਮ ਕੋਰਟ ਦਾ ਮੂੰਹ ਮੋੜਿਆ 2017 ਚ। ਮਨਜੀਤ ਧਨੇਰ ਜਿਉਂਦੀ ਜਾਗਦੀ ਮਿਸਾਲ ਹੈ, ਉਹਨੂੰ ਉਵੇਂ ਛੱਡ ਕੇ ਆਂਦਾ ਸੀ, ਜੱਜ ਦੇ ਪੇਸ਼ ਕਰਕੇ ਆਂਦਾ ਸੀ ਵੀ ਆਹ ਪੇਸ਼ ਕਰ ਚੱਲੇ ਆ, ਆਹ ਛੱਡ ਚੱਲੇ ਆ, ਤੇ ਭਾਈ ਐਂ ਲੈ ਕੇ ਜਾਵਾਂਗੇ। ਤੇ ਉਵੇਂ ਹੀ ਜਥੇਬੰਦੀਆਂ, ਇਹ ਲੋਕ ਕਿਰਤੀ ਲੋਕ, ਕਿਸਾਨ ਮਜ਼ਦੂਰ ਜਦੋਂ ਸਿਰ ਜੋੜ ਲਿਆ, ਉੱਥੇ ਮੋਰਚਾ ਲਾਇਆ ਤੇ 45ਵੇਂ ਦਿਨ ਸੁਪਰੀਮ ਕੋਰਟ ਦੀ ਸਜ਼ਾ ਪਲਟ ਕੇ, ਸੁਪਰੀਮ ਕੋਰਟ ਦਾ ਮੂੰਹ ਮੋੜ ਕੇ, ਮਨਜੀਤ ਧਨੇਰ ਨੂੰ ਜੇਲ੍ਹ ਚੋਂ ਬਾਹਰ ਕਢਾ ਕੇ ਬਾਹਰ ਲੋਕਾਂ 'ਚ ਲੈ ਕੇ ਆਂਦਾ। ਤੇ ਆਹ ਕਿਹੜੀਆਂ ਤਾਂ ਪਰਚੀ ਤਾਂ ਇਹ ਝੱਲਣਾ ਨਹੀਂ ਇਹਨਾਂ ਨੇ, ਇਹਨਾਂ ਨੇ ਤਾਂ ਘੰਟਾ ਨਹੀਂ ਝੱਲਣਾ ਲੋਕਾਂ ਦਾ।
ਜੀ, ਸ਼ੁਕਰੀਆ ਬਾਈ ਬਹੁਤ ਬਹੁਤ।